ਹਾਂ ਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸਾਈਂ ਬਾਬਾ ਹਮੀਰਾ ਸ਼ਾਹ ਦਰਬਾਰ ਤੋਂ, ਪਿੰਡ ਅਲੀਪੁਰ ਸੰਦਲ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਤੋਂ ਬਾਬਾ ਮੁਰਾਦ ਸ਼ਾਹ ਜੀ, ਸਾਈਂ ਲਾਡੀ ਸ਼ਾਹ ਜੀ ਦਰਬਾਰ ਨਕੋਦਰ ਸ਼ਰੀਫ ਲਈ ਫ੍ਰੀ ਯਾਤਰਾ ਗੱਡੀ ਜਾ ਰਹੀ ਹੈ ਜੀ। 28 ਜਨਵਰੀ 2024 ਨੂੰ ਦਿਨ ਐਤਵਾਰ ਨੂੰ ਸਵੇਰੇ 9 ਵਜੇ ਜਾਣਾ ਹੈ। ਸੋ ਜੇ ਕਿਸੇ ਭੈਣ ਭਰਾ ਨੇ ਜਾਣਾ ਹੋਵੇ ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਭੈਣੋ ਤੇ ਭਰਾਵੋ, ਸ਼ਾਮ ਨੂੰ ਵਾਪਸ ਆ ਜਾਣਾ ਹੈ। ਜੇ ਕਿਸੇ ਭੈਣ ਭਰਾ ਨੇ ਜਾਣਾ ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਸਵੇਰੇ 9 ਵਜੇ ਅਲੀਪੁਰ ਸੰਦਲ ਪਹੁੰਚ ਜਾਇਓ। ਗੱਡੀ ਜਾਣੀ ਆ ਜੀ, ਸ਼ਾਮ ਨੂੰ ਵਾਪਸੀ ਆ। ਧੰਨਵਾਦ ਜੀ, ਹੱਸਦੇ ਵਸਦੇ ਰਹੋ ਪੰਜਾਬੀਓ। ਜੈ ਪੀਰਾਂ ਦੀ।
ਹੋ ਜਿਹਨੂੰ ਕਹਿੰਦੇ ਓ ਸਵਰਗ ਜਾਂ ਨਰਕ ਭਾਈ,
ਸਭ ਕੁਝ ਇੱਥੇ ਹੀ ਆ।
ਹੋ ਜਿਹਨੂੰ ਕਹਿੰਦੇ ਓ ਸਵਰਗ ਜਾਂ ਨਰਕ ਭਾਈ,
ਸਭ ਕੁਝ ਇੱਥੇ ਹੀ ਆ।
ਹੋ ਅਸੀਂ ਭੰਨ ਦਈਏ ਮਟਕ ਮਦਾਜਾਂ ਦੀ, ਓ ਸਾਨੂੰ ਲੋੜ ਨੀ ਤਖਤਾਂ ਤੇ ਤਾਜਾਂ ਦੀ। ਹੋ ਰੱਖ ਸਾਂਭ ਕੇ ਤੂੰ ਆਪਣੀ ਜ਼ਗੀਰੀ ਸੱਜਣਾ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ, ਸਾਨੂੰ ਬੜੀ ਔਖੀ। ਸਾਡੀ ਸਾਡੇ ਨਸੀਬਾਂ ਵਿੱਚ ਕੁੱਲੀ ਰਹਿਣ ਦੇ, ਸਾਡੀ ਸਾਡੇ
ਨਸੀਬਾਂ ਵਿੱਚ ਕੁੱਲੀ ਰਹਿਣ ਦੇ,
ਸਾਡੇ ਸਾਡੇ ਨਸੀਬਾਂ ਵਿੱਚ ਕੁੱਲੀ ਰਹਿਣ ਦੇ,
ਸਾਡੀ ਸਾਡੀਆਂ ਨਸੀਬਾਂ।
ਤੂੰ ਕੱਟ ਦੁਖੀਆਂ ਦੇ, ਤੂੰ ਕੱਟ ਦੁਖੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਤੂੰ ਕੱਟ ਦੁਖੀਆਂ ਦੇ, ਤੂੰ ਕੱਟ ਦੁਖੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।